ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ? ਵਧੀਆ ਸਾਰਿਆਂ ਦਾ। ਤੇ ਗਾਇਸ, ਕੱਲ ਨਾ ਮੈਂ ਜੋ ਅਖਾੜੇ ਗਿਆ ਤੇ ਮੈਂ ਟਾਇਰ ਵਾਲੀ ਐਕਸਰਸਾਈਜ਼ ਲਾਉਣ ਲੱਗਾ ਸੀ। ਸਾਨੂੰ ਨਾ ਗੁਰੂ ਜੀ ਨੇ ਸਮਝਾਇਆ ਸੀ ਕਿ ਜਦੋਂ ਵੀ ਟਾਇਰ ਵਾਲੀ ਐਕਸਰਸਾਈਜ਼ ਜਾਂ ਫਿਰ ਕੋਈ ਵੀ ਸਮਾਨ ਚੱਕਣਾ ਨਾ, ਉਹਨੂੰ ਡੰਡੇ ਨਾਲ ਜਾਂ ਫਿਰ ਪੈਰ ਨਾਲ ਹਿਲਾ ਕੇ ਵੇਖਣਾ। ਉਹੀ ਗੱਲ ਹੋਈ, ਜਦੋਂ ਮੈਂ ਹਿਲਾਇਆ ਇਹਨੂੰ ਟਾਇਰ ਨੂੰ ਆਪਦੇ ਪੈਰ ਦੇ ਨਾਲ, ਉੱਥੇ ਇੱਕ ਛੋਟਾ ਜਿਹਾ ਸੱਪ ਦਾ ਬੱਚਾ ਨਿਕਲਿਆ। ਫਿਰ ਉਸ ਤੋਂ ਬਾਅਦ ਮੈਂ ਦੂਜੇ ਟਾਇਰ ਨੂੰ ਫੜਿਆ ਤੇ ਉਹਦੇ ਮਾਰ ਕੇ ਵੇਖਿਆ, ਉੱਥੇ ਕੁਛ ਨਹੀਂ ਸੀ। ਤੇ ਫਿਰ ਮੈਂ ਉਹਦੇ ਨਾਲ ਐਕਸਰਸਾਈਜ਼ ਲਾਈ। ਤੇ ਤੁਸੀਂ ਵੀ ਗਾਇਸ ਧਿਆਨ ਰੱਖਿਆ ਕਰੋ, ਜਿਹੜੀ ਐਕਸਰਸਾਈਜ਼ ਲਾਉਂਦੇ ਆ, ਜਦੋਂ ਕੋਈ ਲੰਮੇ ਚੀਜ਼ ਪਈ ਹੁੰਦੀ ਆ, ਜਿਵੇਂ ਟਾਇਰ ਹੋ ਗਿਆ ਜਾਂ ਫਿਰ ਕੁਛ ਹੋਰ, ਉਹਨੂੰ ਪੈਰ ਨਾਲ ਜਾਂ ਫਿਰ ਡੰਡੇ ਨਾਲ ਹਿਲਾ ਕੇ ਚੈੱਕ ਕਰਕੇ ਮਾਰਿਆ ਕਰੋ। ਸੇਫਟੀ ਵੀ ਜ਼ਰੂਰੀ ਆ ਤੇ ਐਕਸਰਸਾਈਜ਼ ਵੀ ਜ਼ਰੂਰੀ ਆ। ਤੇ ਕਿਉਂਕਿ ਹੁਣ ਗਾਇਜ਼ ਆਹ ਵਾਲੇ ਦਿਨਾਂ 'ਚ ਇਹਨਾਂ ਨੇ ਸੱਪਾਂ ਨੇ ਜਿਹੜਾ ਕਿ ਲੁਕਣ ਲਈ ਜ- ਜਗ੍ਹਾ ਲੱਭਣੀ ਆ ਠੰਡ ਕਰਕੇ, ਤੇ ਧਿਆਨ ਨਾਲ ਲਾਇਆ ਕਰੋ ਐਕਸਰਸਾਈਜ਼। ਤੇ ਗਾਇਜ਼, ਹੁਣ ਤੁਸੀਂ ਦੇਖੋ, ਤੇ ਆਹ ਗਾਇਜ਼ ਅੱਜ ਆਪਾਂ ਟਾਇਰ ਵਾਲੀ ਐਕਸਰਸਾਈਜ਼ ਲਾਈ ਸੀ। ਤੇ ਗਾਇਜ਼, ਇੱਕ ਆਪਾਂ ਲਾਇਆ ਸਪਾਟਾ ਤੇ ਇੱਕ ਲਾਇਆ ਟਾਇਰ। ਤੇ ਇਹਦੇ ਨਾਲ ਵੀ ਗਾਇਜ਼ ਜਾਨ ਆਉਂਦੀ ਹੱਥਾਂ 'ਚ ਨਾਲੇ ਲੱਤਾਂ ਦੇ ਵਿੱਚ, ਇੱਕ ਟਾਇਰ ਲਾ ਕੇ ਤੇ ਇੱਕ ਸਪਾਟਾ ਮਾਰ ਕੇ। ਤੇ ਗਾਇਜ਼, ਤੁਸੀਂ ਵੀ ਸਾਰੇ ਐਕਸਰਸਾਈਜ਼ ਲਾਇਆ ਕਰੋ ਤੇ ਆਪਦੇ ਬੱਚਿਆਂ ਨੂੰ ਵੀ ਐਕਸਰਸਾਈਜ਼ ਲਗਵਾਇਆ ਕਰੋ। ਆਹ ਤਾਂ ਗਾਇਜ਼ ਬਹੁਤ ਵਧੀਆ ਗੱਲ ਆ ਐਕਸਰਸਾਈਜ਼ ਲਾਉਣੀ ਤੇ ਲਵਾਉਣੀ। ਤੇ ਹੁਣ ਗਾਇਜ਼ ਮੈਂ ਲਾਉਣ ਲੱਗਾ ਜਿੰਮ। ਗਾਇਜ਼, ਅੱਜ ਦੀ ਵੀਡੀਓ ਨੂੰ ਐਂਡ ਤੱਕ ਦੇਖਿਓ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਇੰਟਰਸਟਿੰਗ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਗਾਇਜ਼, desi workout ਨਾਲ ਸਾਰੀ ਬਾਡੀ ਦਾ ਮਤਲਬ workout ਹੁੰਦਾ, ਪਰ ਜਿਹੜੀ ਜਿੰਮ ਹੁੰਦੀ ਉਹਦੇ ਵਿੱਚ ਹਰ ਬਾਡੀ ਪਾਰਟ ਲਈ ਤੇ ਮਤਲਬ ਅੱਪਰ ਪਾਰਟ ਲਈ, ਲੋਅਰ ਪਾਰਟ ਲਈ ਡਿਫਰੈਂਟ ਡਿਫਰੈਂਟ ਐਕਸਰਸਾਈਜ਼ ਹੁੰਦੀਆਂ ਤੇ ਮਸ਼ੀਨਰੀ ਡਿਫਰੈਂਟ ਹੁੰਦੀ ਆ। ਪਰ ਜਿਵੇਂ ਤੁਸੀਂ desi workout ਸਪਾਟੇ ਮਾਰੋਗੇ, ਉਹਦੀ ਲੋਅਰ ਬਾਡੀ ਤੇ ਅੱਪਰ ਬਾਡੀ ਦੋਵਾਂ ਨੂੰ ਬੈਨੀਫਿਟ ਦਊਗੀ।
Streetlights flicker on this endless trail. Each corner whispers a hero or fail. Smooth flow cutting through the urban scale, where truths are spoken and tales unveiled. Boom bap echoes through the alleys at night.
Guys, ਹੁਣ ਮੈਂ ਮਾਰਨ ਲੱਗਾ ਆ ਡੰਡ ਸਪਾਟੇ, ਤੇ ਦੇਖ ਸਕਦੇ ਹੋ ਤੁਸੀਂ।
Soulful samples
ਤੇ ਇਹ ਆ ਗਾਇਜ਼ ਡੰਡ, desi ਡੰਡ ਜਿਹਨਾਂ ਨੂੰ ਕਹਿੰਦੇ ਆ। ਤੇ desi ਡੰਡ ਗਾਇਜ਼, ਪਹਿਲਾਂ ਆਪਾਂ ਚੈਸਟ ਨੀਚੇ ਲੈ ਕੇ ਜਾਣੀ ਆ, ਉਸ ਤੋਂ ਬਾਅਦ ਬੈਕ ਪਾਰਟ।
Story in sight.
ਤੇ ਹੁਣ ਗਾਇਜ਼ ਮੈਂ ਮਾਰੂ ਸਪਾਟੇ।
ਜੇ ਗਾਇਸ ਤੁਸੀਂ ਜਿੰਮ ਨਹੀਂ ਜਾ ਸਕਦੇ ਤਾਂ ਤੁਸੀਂ ਆਪਦੇ ਘਰੇ ਹੀ workout ਕਰ ਸਕਦੇ ਜੀ, ਹੋਮ workout. ਜਿਵੇਂ ਗਾਇਸ ਤੁਸੀਂ ਦੋ ਬ੍ਰਿਕਸ ਲੈਣੀਆਂ ਹੈ, ਜਿਹਨਾਂ ਨੂੰ ਆਪਾਂ ਪੰਜਾਬੀ 'ਚ ਇੱਟਾਂ ਕਹਿੰਦੇ ਆ, ਉਹਨਾਂ ਨੂੰ ਰੱਖ ਕੇ ਸਭ ਤੋਂ ਪਹਿਲਾਂ ਤੁਸੀਂ ਡੰਡ ਸਪਾਟੇ ਮਾਰ ਸਕਦੇ ਜੇ। ਉਸ ਤੋਂ ਬਾਅਦ ਉਹਨਾਂ ਦੀ ਬਾਈਸੈਪ ਦੀ ਐਕਸਰਸਾਈਜ਼ ਲਾ ਸਕਦੇ, ਟਰਾਈਸੈਪ ਦੀ ਐਕਸਰਸਾਈਜ਼ ਲਾ ਸਕਦੇ, ਸ਼ੋਲਡਰ ਦੀ ਐਕਸਰਸਾਈਜ਼ ਲਾ ਸਕਦੇ ਜੇ।
Deep kicks pound like a heartbeat fight. These gritty vibes keep my
Guys, Guru ji ਤੇ ਹੋਰ ਪਹਿਲਵਾਨ ਗਏ ਨੇ ਸਾਰੇ ਦੰਗਲ ਤੇ। ਅੱਜ ਮੈਂ ਟਿਊਸ਼ਨ ਤੋਂ ਲੇਟ ਹੋ ਗਿਆ, ਤਾਂ ਕਰਕੇ ਅੱਜ ਮੈਂ ਅਖਾੜੇ ਇਕੱਲਾ ਆਇਆ ਤੇ ਫਿਰ ਮੈਂ ਇਕੱਲੇ ਨੇ ਐਕਸਰਸਾਈਜ਼ ਲਾਈਆਂ ਸਾਰੀਆਂ।
Tight in the rhyme snares.
ਜੇ ਗਾਇਸ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗ ਰਹੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਗਾਇਸ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਗਾਇਸ desi workout ਸਾਰੇ ਕਰਿਆ ਕਰੋ ਤੇ ਪ੍ਰੋਟੀਨ ਵਗੈਰਾ ਦੂਰ ਰਿਹਾ ਕਰੋ ਸਾਰੇ ਜਾਣੇ। ਬਦਾਮ ਰਗੜ ਕੇ ਪੀਓ, workout ਲਾਉਣ ਲੱਗੇ ਪ੍ਰੀ ਵਰਕਆਊਟਾਂ ਨੂੰ ਛੱਡ ਕੇ ਮਨਕਾ ਮਨਕਾ ਪੀਓ ਤੇ ਹੋਰ ਸੌਗੀ ਵਗੈਰਾ ਦਾ ਪਾਣੀ ਜਿਹੜਾ ਹੁੰਦਾ ਉਹ ਪੀਓ। ਗਾਇਸ desi ਡਾਈਟ ਲਓ ਤੇ ਵਧੀਆ ਫਿਟ ਰਹੋਗੇ।
Each corner
ਜੇ ਗਾਇਸ ਤੁਸੀਂ ਸਾਡੇ ਅਖਾੜੇ ਆਉਣਾ ਚਾਹੁੰਦੇ ਹੋ, ਜੇ ਤੁਸੀਂ ਚੰਡੀਗੜ੍ਹ ਕਦੇ ਆਉਂਦੇ ਹੋ ਤੇ ਸੁਖਨਾ ਲੇਕ ਤੇ ਆਓ ਤੁਸੀਂ, ਬੈਕ ਸਾਈਡ ਗੋਲਫ ਕਲੱਬ ਤੇ ਦੋ ਨੰਬਰ ਪੌੜੀਆਂ ਤੇ, ਤੇ ਉੱਥੋਂ ਥੋੜ੍ਹਾ ਜਿਹਾ ਅੱਗੇ ਆ ਕੇ ਰਾਜਾ akhada ਹੈ, ਉੱਥੇ ਆ ਸਕਦੇ ਹੋ। ਤੇ ਗਾਇਸ ਅੱਜ ਦੀ ਵੀਡੀਓ ਬਸ ਬਸ ਇੰਨਾ ਹੀ। ਅੱਜ ਦੀ ਗਾਇਸ ਵੀਡੀਓ ਵਿੱਚ ਬਸ ਇੰਨਾ ਹੀ। ਹੁਣ ਮਿਲਦੇ ਆਪਾਂ ਅਗਲੇ ਵੀਡੀਓ ਵਿੱਚ। ਬਾਏ।
Lift the darkness to light. Deep kicks pound like a heartbeat fight.